ਲੈ ਉਹ ਆ ਗਏ, ਪੁੱਛਦੀ ਆ ਵੀ ਕੀ ਬਣਿਆ। ਹਾਂਜੀ, ਮਿਲਿਆ ਕੋਈ ਕੰਮ ਕਿ ਹਰ ਵਾਰ ਦੀ ਤਰ੍ਹਾਂ ਅੱਜ ਵੀ ਨਿਰਾਸ਼ਾ ਹੀ ਹੱਥ ਆਈ ਹੈ?
ਹਾਂ ਪ੍ਰਦੀਪ ਕੁਰੇ, ਚੱਜ ਦਾ ਕੰਮ ਤਾਂ ਮਿਲਿਆ ਨਹੀਂ। ਇੱਕ ਦੁਕਾਨਦਾਰ ਕਹਿੰਦਾ ਸੀ ਵੀ 4000 ਰੁਪਇਆ ਮਹੀਨੇ ਦਾ ਲੈ ਲਿਆ ਕਰ, ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ ਦੁਕਾਨ ਤੇ ਆ ਜਾ ਕਰ।
ਅਸੀਂ ਪਤਾ ਨਹੀਂ ਪਿਛਲੇ ਜਨਮਾਂ 'ਚ ਇਹੋ ਜਿਹੇ ਕਿਹੜੇ ਪਾਪ ਕੀਤੇ ਸੀ ਜਿਹੜੇ ਹੁਣ ਅਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹਾਂ।
ਜਿਹੜੀਆਂ ਪੰਜ ਕਨਾਲਾਂ ਆਪਣੇ ਕੋਲੇ ਜ਼ਮੀਨ ਦੀਆਂ ਸਨ, ਉਹ ਬਾਪੂ ਦੇ ਇਲਾਜ ਤੇ ਲੱਗ ਗਈਆਂ, ਨਾ ਤਾਂ ਬਾਪੂ ਬਚਿਆ
ਤੇ ਨਾ ਆਪਣੀ ਜ਼ਮੀਨ ਬਚੀ।
ਹਾਂ ਪ੍ਰਦੀਪ ਕੁਰੇ, ਬੱਚਿਆਂ ਨੂੰ ਛੱਡ ਕੇ ਤੇ ਤੈਨੂੰ ਛੱਡ ਕੇ ਮਰਿਆ ਨਹੀਂ ਜਾਂਦਾ, ਨਹੀਂ ਮੇਰਾ ਜਿਉਣ ਨੂੰ ਤਾਂ ਭੋਰਾ ਦਿਲ ਨਹੀਂ ਕਰਦਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਤਾਂ ਪਹਿਲਾਂ ਹੀ ਬਹੁਤ ਦੁਖੀ ਆ, ਮੈਂ ਤੁਹਾਨੂੰ ਗੱਲ ਦੱਸਾਂ ਜਾਂ ਨਾ ਦੱਸਾਂ?
ਇਸ ਤੋਂ ਵੱਧ ਮੈਂ ਦੁਖੀ ਹੋਰ ਕੀ ਹੋ ਜਾਊਂਗਾ? ਤੂੰ ਗੱਲ ਦੱਸ, ਜਿੱਥੇ ਇੰਨੇ ਦੁੱਖ ਜ਼ਿੰਦਗੀ 'ਚ ਆ, ਉੱਥੇ ਇੱਕ ਦੁੱਖ ਹੋਰ ਸਹੀ।
ਬੱਚਿਆਂ ਦੇ ਸਕੂਲ 'ਚੋਂ ਮਾਸਟਰ ਨੇ ਕਿਸੇ ਹੱਥ ਸੁਨੇਹਾ ਭੇਜਿਆ ਸੀ ਵੀ ਬੱਚਿਆਂ ਦੀ 6 ਮਹੀਨਿਆਂ ਦੀ ਫੀਸ ਬਾਕੀ ਆ, 2-4 ਦਿਨਾਂ 'ਚ ਉਹ ਭਰ ਕੇ ਜਾਓ, ਤੇ ਨਹੀਂ ਆਪਦੇ ਬੱਚਿਆਂ ਦਾ ਸਕੂਲ ਕਿਤੇ ਹੋਰ ਦੇਖੋ।
ਬੱਚਿਆਂ ਦੀ ਫੀਸ ਤਾਂ ਆਪਾਂ ਨੂੰ ਭਰਨੀ ਪਊਗੀ। ਆਪਾਂ ਤਾਂ ਪੁਰਾਣਾ ਕੱਪੜਾ ਲੀੜਾ ਪਾ ਕੇ ਵੀ ਸਾਰ ਲਾਂਗੇ, ਆ ਮੰਗ ਤੰਗ ਕੇ ਵੀ ਸਾਰ ਲਾਂਗੇ, ਪਰੰਤੂ ਬੱਚਿਆਂ ਨੂੰ ਤਾਂ ਮੈਂ ਹਰ ਹਾਲਤ 'ਚ ਪੜ੍ਹਾਉਣਾ, ਕਿਉਂਕਿ ਜੇ ਇਸ ਘਰ 'ਚੋਂ ਗਰੀਬੀ ਨੂੰ ਕੱਢ ਸਕਦਾ ਤਾਂ ਉਹ ਪੜ੍ਹਾਈ ਕੱਢ ਸਕਦੀ ਹੈ। ਇਸ ਕਰਕੇ ਬੱਚਿਆਂ ਦਾ ਪੜ੍ਹਨਾ ਬਹੁਤ ਜ਼ਰੂਰੀ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਬੱਚਿਆਂ ਦੀ ਪਿਛਲੇ 6 ਮਹੀਨੇ ਦੀ ਫੀਸ 10,000 ਰੁਪਈਆ ਕਿੱਥੋਂ ਲੈ ਕੇ ਆਵਾਂਗੇ? ਹੁਣ ਤਾਂ ਘਰ ਵਿੱਚ ਕੋਈ ਕੀਮਤੀ ਚੀਜ਼ ਵੀ ਹੈ ਨਹੀਂ ਜਿਹੜੀ ਵੇਚ ਕੇ ਭਰ ਦਾਂਗੇ।
ਮੈਂ ਤਾਂ ਤੇਰੇ ਸਾਰੇ ਗਹਿਣੇ ਸਿਉਣੇ ਦੇ ਵੇਚਤੇ, ਰੱਬ ਮੈਨੂੰ ਕਿਵੇਂ ਮਾਫ ਕਰੂਗਾ?
ਲੈ ਦੱਸ, ਕਮਲੀਆਂ ਗੱਲਾਂ ਕਿਉਂ ਕਰਦਾ? ਉਹ ਕਿਹੜਾ ਕਿਸੇ ਦੇ ਚੋਰੀ ਕਰਕੇ ਵੇਚਿਆ, ਆਪਦੇ ਵੇਚਿਆ। ਕੋਈ ਗੱਲ ਨਹੀਂ, ਪਰਮਾਤਮਾ ਨੇ ਭਲੀ ਕੀਤੀ, ਕੋਈ ਚੰਗਾ ਕੰਮ ਚੱਲਿਆ ਤੇ ਬਥੇਰੇ ਗਹਿਣੇ ਬਣ ਜਾਣਗੇ। ਸਾਨੂੰ ਤੁਹਾਡੀ ਲੋੜ ਹੈਗੀ, ਹੋਰ ਕਾਸੇ ਦੀ ਨਹੀਂ। ਟੈਨਸ਼ਨ ਨਾ ਲਓ ਐਵੇਂ ਤੁਸੀਂ।
ਬਸ ਪ੍ਰਦੀਪ ਕੁਰੇ, ਇਸੇ ਆਸਰੇ ਮੈਂ ਜ਼ਿੰਦਗੀ ਕੱਟੀ ਜਾਂਦਾ ਵੀ ਗੁਰੂ ਮਹਾਰਾਜ ਪ੍ਰਮਾਤਮਾ ਕਿਤੇ ਨਾ ਕਿਤੇ ਤਾਂ ਆਪਣੇ ਦਿਨ ਬਦਲੂਗਾ।
ਜੇ ਤੁਸੀਂ ਮੇਰੀ ਗੱਲ ਮੰਨੋ ਤਾਂ ਮੈਂ ਤੁਹਾਨੂੰ ਕੁਝ ਕਹਾਂ।
ਹਾਂ ਕਹੋ ਪ੍ਰਦੀਪ ਕੁਰੇ।
ਤੁਸੀਂ ਆਪਦੇ ਭੂਆ ਦੇ ਮੁੰਡੇ ਤੋਂ 10-20 ਹਜ਼ਾਰ ਰੁਪਏ ਮੰਗ ਕੇ ਤਾਂ ਦੇਖੋ। ਨਾਲੇ ਆਪਾਂ ਕਿਹੜਾ ਕਦੇ ਕਿਸੇ ਤੋਂ ਪੰਜੀ ਮੰਗੀ ਆ? ਤੇ ਨਾਲੇ ਸੱਚ ਉਹ ਤਾਂ ਇੰਨੇ ਅਮੀਰ ਆ, ਤੇ ਜਦੋਂ ਉਹਨਾਂ ਨੇ ਕੋਠੀ ਪਾਈ ਸੀ 2 ਮਹੀਨੇ ਤੁਸੀਂ ਪੂਰੇ ਲਾ ਕੇ ਆਏ ਸੀਗੇ ਉੱਥੇ। ਕਹਿ ਕੇ ਤਾਂ ਦੇਖੋ, ਕੀ ਪਤਾ ਉਹ ਆਪਣੀ ਮਦਦ ਕਰ ਦੇਣ।
ਸੱਚ ਦੱਸਾਂ ਭਗਵਾਨ ਨੇ, ਮੇਰਾ ਕਿਸੇ ਰਿਸ਼ਤੇਦਾਰ ਤੋਂ ਪੈਸੇ ਮੰਗਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਰਿਸ਼ਤੇਦਾਰ ਆਪਣੇ ਹੈ ਹੀ ਨਹੀਂ। ਰਿਸ਼ਤੇਦਾਰ ਹੁੰਦੇ ਤਕੜਿਆਂ ਦੇ, ਰਿਸ਼ਤੇਦਾਰ ਹੁੰਦੇ ਪੈਸੇ ਵਾਲਿਆਂ ਦੇ।
ਹਰ ਵਾਰ ਤੁਸੀਂ ਐਂ ਹੀ ਕਹਿ ਦਿੰਦੇ ਹੋ, ਹੋ ਸਕਦਾ ਕੋਈ ਆਪਣੀ ਮਦਦ ਕਰਨਾ ਚਾਹੁੰਦਾ ਹੋਵੇ, ਆਪਾਂ ਹੀ ਨਾ ਮੰਗਦੇ ਹੋਈਏ। ਤੇ ਨਾਲੇ ਜਿੰਨਾ ਚਿਰ ਬੱਚਾ ਨਾ ਰੋਵੇ, ਮਾਂ ਆਪਦਾ ਦੁੱਧ ਹੀ ਨਹੀਂ ਪਿਲਾਉਂਦੀ।
ਭਾਗਵਾਨ ਨੇ ਤੂੰ ਤਾਂ ਭੋਲੀ ਐ, ਹੁਣ ਕਲਯੁੱਗ ਦਾ ਜ਼ਮਾਨਾ ਚੱਲਦਾ, ਹੁਣ ਪੈਸੇ ਵਾਲਿਆਂ ਦੀ ਇੱਜ਼ਤ ਹੁੰਦੀ ਐ, ਬਿਨਾਂ ਪੈਸੇ ਵਾਲਿਆਂ ਨੂੰ ਤਾਂ ਕੋਈ ਬੇਰਾ ਵੱਟੇ ਨਹੀਂ ਪਛਾਣਦਾ।
ਬਸ ਮੈਨੂੰ ਨਹੀਂ ਪਤਾ, ਮੇਰੇ ਕਹਿਣ ਤੇ ਤੁਸੀਂ ਆਪਦੀ ਭੂਆ ਦੇ ਮੁੰਡੇ ਨਾਲ ਗੱਲ ਕਰਕੇ ਦੇਖੋ, ਕੀ ਪਤਾ ਉਹ ਵੱਧ ਪੈਸੇ ਦੇ ਦੇ, ਆਪਾਂ ਹੀ ਘੱਟ ਮੰਗੀਏ। ਤੇ ਨਾਲੇ ਉਹਦੇ ਵੀ ਤੇ ਇਸ ਘਰੇ ਨਾਨਕੇ ਆ, ਤੇ ਨਾਲੇ ਅਮੀਰ ਰਿਸ਼ਤੇਦਾਰਾਂ ਦਾ ਫਾਇਦਾ ਵੀ ਕੀ ਆ?
ਚੱਲ ਠੀਕ ਆ, ਤੇਰੇ ਕਹਿਣ ਤੇ ਮੈਂ ਆਪਦੀ ਭੂਆ ਦੇ ਮੁੰਡੇ ਤੋਂ ਪੈਸੇ ਮੰਗ ਲੈਣਾ, ਪਰ ਮੇਰਾ ਦਿਲ ਤਾਂ ਕੁਛ ਹੋਰ ਹੀ ਆਂਦਾ।
ਓਹੋ, ਤੁਸੀਂ ਵੀ ਨਾ ਐਵੇਂ ਹੀ ਕਰੀ ਜਾਂਦੇ ਹੋ। ਨਾਲੇ ਹਰ ਵਾਰੀ ਦਿਲ ਦੀ ਨਹੀਂ ਸੁਣੀਦੀ, ਦਿਮਾਗ ਦੀ ਵੀ ਸੁਣੀਦੀ ਆ। ਤੇ ਨਾਲੇ 20-50 ਹਜ਼ਾਰ ਰੁਪਈਆ ਭੂਆ ਦੇ ਮੁੰਡੇ ਨੂੰ ਕੀ ਆ, ਉਹ ਤਾਂ ਰੂੰਗਾ ਹੀ ਆ।
ਚੱਲ ਚੰਗਾ, ਮੈਂ ਚੱਲਦਾ।
ਠੀਕ ਹੈ।
ਇੱਕ ਆਹ ਟੋਫੀਆਂ, ਜਦੋਂ ਬੱਚੇ ਸਕੂਲੋਂ ਆ ਗਏ ਇੱਕ ਇੱਕ ਦੇ ਦੀ।
ਤੇ ਮੇਰੀ ਟੋਫੀ?
ਕੋਈ ਗੱਲ ਨਹੀਂ, ਪਰਮਾਤਮਾ ਦਿਨ ਬਦਲੂਗਾ ਤਾਂ ਤੇਰੇ ਵਾਸਤੇ ਵੀ ਟੋਫੀਆਂ ਲਿਆਉਂਗਾ।
ਠੀਕ ਹੈ।
ਹੈਲੋ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਆ ਮਨਪ੍ਰੀਤ? ਹਾਂ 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 ਹਾਂ, ਬਸ 2 ਵਜੇ ਅੱਜ ਲੁਧਿਆਣੇ ਗੁਪਤਾ ਜੀ ਨਾਲ ਮੀਟਿੰਗ ਹੈ ਅਤੇ ਸ਼ਾਮ ਨੂੰ 7 ਵਜੇ ਮਲਹੋਤਰਾ ਗਰੁੱਪ ਦੇ CEO Vineet Malhotra ਜੀ ਨਾਲ ਮੀਟਿੰਗ ਹੈ। ਅਗਰ ਆਪਣੀਆਂ ਇਹ ਦੋਵੇਂ ਮੀਟਿੰਗਾਂ ਸਕਸੈਸਫੁੱਲ ਰਹੀਆਂ ਅਤੇ ਡੀਲ ਫਾਈਨਲ ਹੋ ਗਈ ਤਾਂ ਆਪਾਂ ਕਰੋੜਪਤੀ ਤੋਂ ਅਰਬਪਤੀ ਬਣ ਜਾਂਗੇ। <laughs> ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਉਹ ਲੈ, ਉਹ ਤੇਰੀ ਜਾਨ ਨੂੰ ਪੈਸਿਆਂ ਦਾ ਘਾਟਾ ਹੈ, ਤੂੰ ਹੁਕਮ ਕਰ। 50 ਲੱਖ ਰੁਪਈਆ ਘਰੇ ਪਿਆ, ਹੁਕਮ ਕਰੋ ਭੇਜ ਗਏ। <laughs> ਉਹ ਸਿੱਧੂ ਪਰਿਵਾਰ ਯਾਰਾਂ ਦੋਸਤਾਂ ਲਈ ਜਿਗਰੇ ਵੱਡੇ ਰੱਖਦਾ। ਚੱਲ ਠੀਕ ਆ, ਚੰਗਾ ਚੰਗਾ, ਓਕੇ ਓਕੇ ਓਕੇ।
ਸਤਿ ਸ੍ਰੀ ਅਕਾਲ ਬਾਈ ਅੰਗਰੇਜ਼।
ਉਹ ਸਤਿ ਸ੍ਰੀ ਅਕਾਲ ਸੇਵਕਾ, ਤੂੰ ਆ? ਉਹ ਮੈਂ ਆਖਿਆ ਕਿਤੇ ਸਾਡਾ ਨੌਕਰ ਹੈ। ਬਿਲਕੁਲ ਇੱਕ ਤੇਰੇ ਵਰਗਾ ਸਾਡਾ ਨੌਕਰ ਹੁੰਦਾ ਸੀ, ਐਨ ਬੈਨ ਸ਼ਕਲ ਤੇਰੇ ਵਰਗੀ, ਕੱਦ ਕਾਠ ਤੇਰੇ ਵਰਗਾ। ਉਹ ਮੈਂ ਤਾਂ ਸੋਚਿਆ ਕਿਤੇ ਸਾਡਾ ਨੌਕਰ ਹੀ ਆ ਗਿਆ। ਖੈਰ, ਕਿਵੇਂ ਗੇੜੇ ਮਾਰੇ ਸੇਵਕਾ?
ਬਾਈ ਮੈਂ ਤੇਰੇ ਕੋਲ ਜ਼ਰੂਰੀ ਕੰਮ ਆਇਆ ਸੀ। ਤੇਰੀ ਭਰਜਾਈ ਆਂਦੀ ਆਪਦੀ ਭੂਆ ਦੇ ਮੁੰਡੇ ਕੋਲੇ ਜਾ, ਉਹ ਸਰਦਾ ਵਰਦਾ ਬੰਦਾ ਹੈ।
ਉਹ ਯਾਰ ਸੇਵਕਾ, ਮੇਰੇ ਕੋਲੇ ਟਾਈਮ ਘੱਟ ਹੈ, ਮੈਂ ਕਿਸੇ ਜ਼ਰੂਰੀ ਮੀਟਿੰਗ ਲਈ ਜਾਣਾ ਹੈ। ਤੂੰ ਆ ਘੁਮਾ ਫਿਰਾ ਕੇ ਜੇ ਗੱਲਾਂ ਨਾ ਕਰ, ਉਹ ਸਿੱਧਾ ਸਿੱਧਾ ਦੱਸ ਵੀ ਤੂੰ ਪੈਸੇ ਮੰਗਣ ਆਇਆ।
ਤੈਨੂੰ ਤਾਂ ਪਤਾ ਹੀ ਹੈ ਬਾਈ, ਤੇਰੇ ਮਾਮੇ ਦੇ ਇਲਾਜ ਤੇ ਬਹੁਤ ਸਾਰੇ ਪੈਸੇ ਲੱਗ ਗਏ, ਇਸ ਕਰਕੇ ਮੇਰਾ ਹੱਥ ਤੰਗ ਹੈ ਤੇ ਤੇਰੇ ਭਤੀਜਿਆਂ ਦੀ ਫੀਸ ਭਰਨੀ ਸੀ।
ਉਹ ਤੇਰਾ ਹੱਥ ਤੰਗ ਹੀ ਰਹਿਣਾ, ਜ਼ਮੀਨ ਤੇਰੇ ਕੋਲੇ ਹੈ ਨੀ ਗੀ ਤੇ ਕੰਮ ਧੰਦਾ ਤੂੰ ਕੋਈ ਕਰਦਾ ਨਹੀਂ, ਹੋਰ ਤੈਨੂੰ ਪੈਸੇ ਰੱਬ ਨੇ ਉੱਪਰੋਂ ਸਿੱਟਣੇ ਆ।
ਬਾਈ ਮੈਂ ਤੇਰੇ ਪੈਸੇ ਹਰ ਹਾਲਤ 6 ਮਹੀਨਿਆਂ ਬਾਅਦ ਮੋੜ ਦੂੰਗਾ, ਮੈਂ ਕੰਮ ਲੱਭ ਰਿਹਾ।
ਨਾ ਕੰਮ ਲੱਭਣ ਨੂੰ ਤੂੰ ਡੀਸੀ ਲੱਗਣਾ, ਉਹ ਕਰਨੀਆਂ ਤਾਂ ਤੂੰ ਦਿਹਾੜੀਆਂ, ਚਾਹੇ ਅੱਜ ਕਰ ਲਾ ਚਾਹੇ ਕੱਲ।
ਉਹ ਨਾਲੇ ਸੇਵਕਾ, ਜੇ ਮੈਂ ਤੈਨੂੰ ਪੈਸੇ ਦੇ ਵੀ ਦੇਵਾਂ, ਤੂੰ ਕਿਹੜਾ ਮੈਨੂੰ ਪੈਸੇ ਵਾਪਸ ਮੋੜਨੇ ਆ? ਫਿਰ ਮੈਂ ਤੈਥੋਂ ਪੈਸੇ ਮੰਗੂ, ਤੂੰ ਮੇਰਾ ਫੋਨ ਨਹੀਂ ਚੱਕਣਾ, ਫਿਰ ਆਪਣੀ ਰਿਸ਼ਤੇਦਾਰੀ ਟੁੱਟੂ। ਉਹ ਜੇ ਰਿਸ਼ਤੇਦਾਰੀ ਤੋੜਨੀ ਆ ਤਾਂ ਮੈਂ ਆਪਦਾ ਨੁਕਸਾਨ ਕਰਾ ਕੇ ਜ਼ਰੂਰ ਤੋੜਨੀ ਆ, ਪਹਿਲਾਂ ਹੀ ਤੋੜ ਲੈਣਾ।
ਬਾਈ, ਤੂੰ ਮੇਰੀ ਭੂਆ ਦਾ ਮੁੰਡਾ ਹੈ, ਸਾਡੇ ਘਰੇ ਨਾਨਕੇ ਆ ਤੇਰੇ।
ਓਏ ਇਹੀ ਤਾਂ ਸਾਡੀ ਮਾੜੀ ਕਿਸਮਤ ਐ, ਅਸੀਂ ਤਾਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਕਿ ਸਾਡੇ ਨਾਨਕੇ ਕਿੱਥੇ ਆ। ਉਹ ਦੱਸੀਏ ਵੀ ਕੀ ਕਿ ਸਾਡੇ ਨਾਨਕੇ ਖਾਖੀ ਨੰਗ ਐ। ਉਹ ਨਾਲੇ ਰਿਸ਼ਤੇਦਾਰੀ ਬਰਾਬਰ ਦਿਆਂ ਨਾਲ ਹੁੰਦੀ ਆ, ਆ ਤੇਰੇ ਵਰਗੇ ਨੰਗਾ ਮਲੰਗਾ ਨਾਲ ਨਹੀਂ।
ਠੀਕ ਆ ਬਾਈ ਅੰਗਰੇਜ਼ ਸਿਆਂ, ਅੱਜ ਸਮਾਂ ਤੇਰਾ ਹੈ। ਵਾਹਿਗੁਰੂ ਨੇ ਕਿਤੇ ਮੇਰਾ ਸਮਾਂ ਲਿਆਂਦਾ ਤਾਂ ਤੇਰੇ ਨਾਲ ਫੇਰ ਗੱਲ ਕਰਾਂਗੇ। ਸਤਿ ਸ੍ਰੀ ਅਕਾਲ।
ਰੱਸੀ ਮੱਚ ਗਈ ਪਰ ਵੱਟ ਨਹੀਂ ਗਿਆ। ਉਹ ਜ਼ਮੀਨ ਦਾ ਓਰਾ ਨਹੀਂ ਰਿਹਾ ਤੇ ਆਕੜ 50 ਕਿੱਲਿਆਂ ਵਾਲੇ ਸਰਦਾਰ ਜਿੰਨੀ। ਚੱਲ ਚੰਗਾ ਹੋਇਆ ਆਪ ਦੀ ਆਪ ਹੀ ਚਲਾ ਗਿਆ, ਧੱਕੇ ਮਾਰ ਕੇ ਨਹੀਂ ਘਰੋਂ ਕੱਢਣਾ ਪਿਆ। ਉਹ ਸੁਖਚੈਨ, ਚੱਲ ਕੱਢ ਗੱਡੀ ਬਾਹਰ, ਚੱਲ ਗਏ ਮੀਟਿੰਗ ਤੇ।
ਹਾਂਜੀ ਸਰਦਾਰ ਜੀ, ਚੱਲੀਏ ਮੀਟਿੰਗ ਲਈ? ਕੱਢਾਂ ਮੈਂ ਫਿਰ ਗੱਡੀ?
ਹਾਂ, ਕੱਢ ਗੱਡੀ ਬਾਹਰ ਕੱਢ।
ਉਹ ਹੋਰ ਕੁਛ ਚਾਹੀਦਾ ਜੀ?
ਨਹੀਂ ਜੀ, ਬਸ ਜੀ।
ਆ ਲਓ ਤੁਹਾਡਾ ਬਿੱਲ, 200 ਰੁਪਈਆ ਬਣ ਗਿਆ।
ਬਿੱਲ? ਪਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਜੀ।
ਹੈਂ, ਪੈਸੇ ਹੈ ਨਹੀਂ? ਕੀ ਗੱਲ ਕਰਦਾ, ਦੇਖਣ ਨੂੰ ਤਾਂ ਤੂੰ ਚੰਗਾ ਭਲਾ ਲੱਗਦਾ। ਜੇ ਪੈਸੇ ਹੈ ਨਹੀਂ ਸੀ ਤਾਂ ਸਾਡੇ ਢਾਬੇ ਤੋਂ ਰੋਟੀ ਕਿਉਂ ਖਾਧੀ?
ਮੈਂ ਨਾ ਜੀ ਕਈ ਦਿਨਾਂ ਤੋਂ ਕੁਝ ਖਾਧਾ ਨਹੀਂ ਸੀ, ਮੈਨੂੰ ਭੁੱਖ ਲੱਗੀ ਸੀ।
ਭੁੱਖ ਲੱਗੀ ਸੀ ਇਹਨੂੰ ਵੱਡੇ ਨਵਾਬ ਨੂੰ।
ਮੈਂ ਫੇਰ ਕਿਸੇ ਦਿਨ ਤੁਹਾਡੇ ਪੈਸੇ ਦੇ ਜੂੰਗਾ ਜੀ।
ਨਹੀਂ ਨਹੀਂ, ਚੱਲ ਸਿੱਧਾ ਹੋ ਕੇ ਸਾਡੇ ਭਾਂਡੇ ਮਾਂਜ, ਤੇਰੇ ਵਰਗੇ 20 ਆਉਂਦੇ ਆ ਮੁਫਤ ਖਾਣ ਨੂੰ।
ਆ ਜਾ ਆ ਜਾ ਆ ਜਾ ਕਰਾਂ, ਆ ਪਿਆ ਭਾਂਡੇ ਮਾਂਜ।
ਮਨਪ੍ਰੀਤ, ਕੀ ਗੱਲ ਹੋ ਗਈ?
ਮਾਲਕ ਜੀ, ਇਸ ਬੰਦੇ ਨੇ ਆਪਣੇ ਢਾਬੇ ਤੋਂ ਰੋਟੀ ਖਾਧੀ ਆ, 200 ਰੁਪਏ ਦਾ ਬਿੱਲ ਬਣ ਗਿਆ। ਹੁਣ ਕਹਿੰਦਾ ਮੇਰੇ ਕੋਲੇ ਪੈਸੇ ਨਹੀਂ, ਮੈਂ ਕਿਹਾ ਭਾਂਡੇ ਮਾਂਜ।
ਭਾਈ ਸਾਹਿਬ।
ਗੁਰਸੇਵਕ ਬਾਈ ਤੂੰ?
ਅੰਗਰੇਜ਼ ਬਾਈ ਤੂੰ?
ਤੁਸੀਂ ਇਸ ਬੰਦੇ ਨੂੰ ਜਾਣਦੇ ਹੋ ਜੀ?
ਹਾਂ, ਇਹ ਮੇਰੀ ਭੂਆ ਦਾ ਮੁੰਡਾ ਹੈ। ਬਾਈ ਅੰਗਰੇਜ਼ ਸਿਆਂ, ਇਹ ਕੀ ਹਾਲ ਬਣਾ ਲਿਆ ਤੁਸੀਂ?
ਬਾਈ ਗੁਰਸੇਵਕ ਸਿੰਘ ਜੀ, ਇਹ ਤੁਹਾਡਾ ਢਾਬਾ ਹੈ?
ਹਾਂ, ਸਾਡੇ ਮਾਲਕ ਕੋਲੇ ਇਸ ਤਰ੍ਹਾਂ ਦੇ ਕਈ ਢਾਬੇ ਆ।
ਮਨਪ੍ਰੀਤ, ਤੂੰ ਜਾ, ਗਾਹਕਾਂ ਤੋਂ ਆਰਡਰ ਲੈ ਲਾ ਨਾ, 7 ਨੰਬਰ ਟੇਬਲ ਵਾਲਿਆਂ ਤੋਂ ਬਿੱਲ ਆਪ ਹੀ ਲੈ ਲਈ ਤੂੰ।
ਠੀਕ ਹੈ ਮਾਲਕ ਜੀ।
ਅੰਗਰੇਜ਼ ਸਿਆਂ, ਆਹ ਕੀ ਹਾਲਤ ਬਣਾ ਲਈ? ਐਸਾ ਕੀ ਹੋ ਗਿਆ ਤੇਰੇ ਨਾਲ?
ਬਸ ਬਾਈ ਗੁਰਸੇਵਕ ਸਿਆਂ, ਲਾਲਚ ਵਿੱਚ ਆ ਕੇ ਮੈਂ ਕਿਸੇ ਐਸੀ ਥਾਂ ਤੇ ਇਨਵੈਸਟਮੈਂਟ ਕਰ ਬੈਠਾ, ਸਾਰਾ ਪੈਸਾ ਵੀ ਗਿਆ, ਘਰ-ਬਾਰ ਵੀ ਗਿਆ, ਜ਼ਮੀਨ ਜਾਇਦਾਦ ਵੀ ਗਈ ਤੇ ਤੇਰੀ ਭਰਜਾਈ ਵੀ ਬੱਚਿਆਂ ਨੂੰ ਲੈ ਕੇ ਆਪਦੇ ਪੇਕੀ ਚਲੀ ਗਈ। ਬਸ ਇੱਕ ਝਟਕੇ ਵਿੱਚ ਗੁਰਸੇਵਕ ਸਿੰਘ ਮੇਰਾ ਸਾਰਾ ਕੁਝ ਤਬਾਹ ਹੋ ਗਿਆ, ਸਾਰਾ ਕੁਝ ਤਬਾਹ ਹੋ ਗਿਆ। ਪਰ ਬਾਈ ਗੁਰਸੇਵਕ ਸਿਆਂ, ਤੂੰ ਇੰਨੀ ਤਰੱਕੀ ਕਿਵੇਂ ਕੀਤੀ?
ਬਸ ਬਾਈ ਅੰਗਰੇਜ਼ ਸਿਆਂ, 5 ਸਾਲ ਮੈਂ ਤੇ ਮੇਰੇ ਘਰ ਵਾਲੀ ਨੇ ਢਾਬਿਆਂ ਤੇ ਦਿਨ ਰਾਤ ਕੰਮ ਕੀਤਾ, ਫਿਰ ਆਪਣਾ ਨਿੱਕਾ ਜਿਹਾ ਇੱਕ ਢਾਬਾ ਸ਼ੁਰੂ ਕੀਤਾ। ਬਸ ਫਿਰ ਵਾਹਿਗੁਰੂ ਦੀ ਐਸੀ ਕਿਰਪਾ ਹੁੰਦੀ ਗਈ, ਅੱਜ ਸਾਡੇ ਕੋਲੇ ਇਹੋ ਜਿਹੇ ਕਈ ਢਾਬੇ ਆ।
ਬਾਈ ਗੁਰਸੇਵਕ, ਮੇਰੇ ਦੋਵੇਂ ਭਤੀਜੇ ਹੁਣ ਤਾਂ ਉਹ ਵੱਡੇ ਹੋ ਗਏ ਹੋਣਗੇ।
ਹਾਂ ਹਾਂ ਅੰਗਰੇਜ਼ ਬਾਈ, ਤੇਰੇ ਦੋਵੇਂ ਭਤੀਜੇ ਲੰਡਨ ਦੀ ਪੂਰੀ ਤਕੜੀ ਯੂਨੀਵਰਸਿਟੀ 'ਚ ਪੜ੍ਹਦੇ ਆ।
ਬਾਈ ਗੁਰਸੇਵਕ ਸਿਆਂ, ਤੇਰੇ ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਆ।
ਬਸ ਅੰਗਰੇਜ਼ ਸਿਆਂ, ਸਭ ਨੀਤਾਂ ਨੂੰ ਮੁਰਾਦਾਂ। ਮੇਰੇ ਹਾਲਾਤ ਜ਼ਰੂਰ ਮਾੜੇ ਸੀ, ਪਰ ਸੋਚ ਨਹੀਂ ਮਾੜੀ ਸੀ।
ਹਾਂ ਬਾਈ ਗੁਰਸੇਵਕ ਸਿਆਂ, ਤੇਰੀ ਗੱਲ ਸਹੀ ਆ। ਪੈਸੇ ਦੇ ਹੰਕਾਰ 'ਚ ਮੈਂ ਆਪਦੀਆਂ ਨਜ਼ਦੀਕੀ ਰਿਸ਼ਤੇਦਾਰੀਆਂ ਵੀ ਤੋੜ ਲਈਆਂ। ਮੈਂ ਆਪਦੀਆਂ ਗਲਤੀਆਂ ਤੋਂ ਬਹੁਤ ਸ਼ਰਮਿੰਦਾ ਹਾਂ। ਜੇ ਹੋ ਸਕਿਆ ਤਾਂ ਬਾਈ ਗੁਰਸੇਵਕ ਸਿਆਂ ਮੈਨੂੰ ਮਾਫ ਕਰ ਦੀ।
ਚੱਲਿਆ ਕਿੱਥੇ ਅੰਗਰੇਜ਼ ਸਿਆਂ?
ਉਹ ਬਾਈ, ਮੈਂ ਬਿੱਲ ਦੇ ਪੈਸੇ ਫੇਰ ਕਿਸੇ ਦਿਨ ਦੇ ਜੂੰਗਾ।
ਫੇਰ ਨਹੀਂ ਅੰਗਰੇਜ਼ ਸਿਆਂ, ਹਿਸਾਬ ਤਾਂ ਤੈਨੂੰ ਅੱਜ ਹੀ ਬਰਾਬਰ ਕਰਨਾ ਪੈਣਾ, ਨਹੀਂ ਤਾਂ ਤੈਨੂੰ।
ਮੈਂ ਭਾਂਡੇ ਮਾਂਜਣ ਨੂੰ ਤਿਆਰ ਹਾਂ ਬਾਈ।
ਭਾਂਡੇ ਨਹੀਂ, ਅੱਜ ਤੋਂ ਬਾਅਦ ਤੈਨੂੰ ਇਹ ਢਾਬਾ ਸੰਭਾਲਣਾ ਪਊਗਾ।
ਹੈਂ?
ਹਾਂ।
ਪਰ
ਉਹ ਪਰਪੁਰ ਕੁਝ ਨਹੀਂ, ਉਹ ਮੇਰੇ ਕੋਲੇ ਇੰਨੇ ਢਾਬੇ ਹੋਣ ਦੀ ਬਾਵਜੂਦ ਉਹ ਮੇਰਾ ਰਿਸ਼ਤੇਦਾਰ ਠੋਕਰਾਂ ਖਾਂਦਾ ਫਿਰੇ। ਅੰਗਰੇਜ਼ ਸਿਆਂ, ਇਹ ਢਾਬਾ ਤੈਨੂੰ 20 ਸਾਲਾਂ ਲਈ 1 ਰੁਪਿਆ ਮੰਥਲੀ ਕਿਰਾਏ ਦੇ ਹਿਸਾਬ ਨਾਲ ਦਿੰਨਾ। ਆਹ ਫੜੋ ਚਾਬੀਆਂ।